ਹਾਂਜੀ ਬਾਈ, ਅੱਜ ਆਪਣੇ ਕੋਲੇ ਗੱਡੀ ਆਈ ਵੀ ਹੈ NTF feed ਦੀ। ਪਹਿਲਾਂ ਅਸੀਂ ਆਪਦੇ ਘਰੋਂ ਰਿਜ਼ਲਟ ਲੈਤਾ, ਫੇਰ ਅਸੀਂ ਲੋਕਾਂ ਤੱਕ ਪਹੁੰਚਾਈ ਹੈ ਗੱਲ, ਹਨਾ। ਇਹ ਸਾਰੀ ਜਿੰਨੀ ਫੀਡ ਹੈ ਬਾਈ, ਇੱਕ ਦੋ ਭਰਾ ਲੈ ਜਾਂਦੇ ਨੇ ਜਿਹੜੇ ਖਾਸ ਮਿੱਤਰ ਨੇ, ਨਹੀਂ ਆਪਾਂ ਆਪਦੇ ਪਸ਼ੂਆਂ ਨੂੰ ਪਾ ਰਹੇ ਹਾਂ। ਸਾਰੀ ਗੱਡੀ ਉਤਰਨੀ ਹੈ ਬਾਈ ਇੱਥੇ। ਤੇ ਆਹ ਟ੍ਰਾਂਜੈਕਸ਼ਨ ਪਈ ਆ ਬਾਈ ਸਾਡੀ, ਆਹ ਹੀਫਰ ਪਈ ਆ।
ਠੀਕ ਆ ਜੀ।
ਪਹਿਲਾਂ ਅਸੀਂ ਆਪਦੇ ਘਰੋਂ ਰਿਜ਼ਲਟ ਲੈਤਾ ਬਾਈ, ਫੇਰ ਲੋਕਾਂ ਤੱਕ ਪਹੁੰਚਾਈ ਹੈ। ਕਿਉਂ ਤਾਰੀ, ਕਿਵੇਂ ਆ?
ਵਧੀਆ ਵੀਰੇ, ਵਧੀਆ।
ਕਿਵੇਂ ਆ ਫੀਡ?
ਬਹੁਤ ਵਧੀਆ ਜੀ।
ਇੱਕ ਨੰਬਰ ਹੈ।
ਹਾਂਜੀ।
ਤੇ ਇੱਧਰ ਖੜੀਆਂ ਬਾਈ ਆਪਣੀਆਂ ਗਾਵਾਂ। ਕਈ ਵਾਰ ਅਗਲੇ ਨੂੰ ਆਏ ਹੋਵੇ, ਜਿਹੜੇ ਤਾਂ ਭਰਾ ਪੁਰਾਣੀਆਂ ਦੇਖਦੇ ਰਹਿੰਦੇ ਵੀਡੀਓ, ਉਹਨਾਂ ਨੂੰ ਤਾਂ ਪਤਾ ਹਨਾ ਵੀ ਚਲੋ ਕਾਫੀ ਮਾਲ ਪਸ਼ੂ ਆਪਣੇ ਕੋਲ। ਕਈਆਂ ਨੂੰ ਐ ਹੁੰਦਾ ਪਤਾ ਨਹੀਂ ਵੇਚਣ ਵਾਸਤੇ ਨਾ ਲਹਾਈ ਹੋਵੇ। ਪਹਿਲਾਂ ਆਪਾਂ ਘਰੋਂ ਰਿਜ਼ਲਟ ਲੈਤਾ ਵੀਰੇ, ਫੇਰ ਅੱਗੇ ਆਪਾਂ ਲੋਕਾਂ ਤੱਕ ਪਹੁੰਚਾਈ ਇਹ ਚੀਜ਼।